ਬਾਬਾ ਗੁਰਮੰਦ ਬਾਬਾ, ਬਹੁਤ ਬਹੁਤ ਧੰਨਵਾਦ ਹੈ ਵੀਰਾਂ ਦਾ ਵੀ। ਵੀਰੇ ਰੁੱਖਾਂ ਵਾਲੇ ਕਿੱਥੇ ਆ ਮੁੰਡੇ? ਆਓ ਜੀ। ਬਿਲਕੁਲ ਨਹੀਂ, ਬਿਨਾਂ ਕਿਤਾਬੋਂ ਰੱਖੀ ਫਿਰਦੇ ਆ। ਬਾਬਾ ਗੁਰਮੰਦ ਬਾਬਾ, ਬਹੁਤ ਬਹੁਤ ਧੰਨਵਾਦ ਹੈ ਵੀਰਾਂ ਦਾ ਵੀ। ਵੀਰੇ ਰੁੱਖਾਂ ਵਾਲੇ ਕਿੱਥੇ ਆ ਮੁੰਡੇ? ਆਓ ਜੀ। ਬਿਲਕੁਲ ਨਹੀਂ, ਬਿਨਾਂ ਕਿਤਾਬੋਂ ਰੱਖੀ ਫਿਰਦੇ ਆ।
Hello, hello. ਉਧਰ ਮਨਜੀਤ ਧੀਮਾਨ ਸਾਡਾ ਵੀਰ ਹੈ, ਉਹ ਭਰਾ ਦੇ ਵੱਲੋਂ 500 ਰੁਪਇਆ। ਪੰਕਜ ਜਿਹੜਾ ਮੁੰਡਾ ਪਾਵਰਪੁਰ ਦੀ ਟੀਮ ਲਈ ਖੇਡ ਰਿਹਾ ਹੈ, ਉਸ ਖਿਡਾਰੀ ਦੇ ਲਈ 500 ਦੇ ਮਾਣ ਪਿਆਰ ਜਿਹੜੇ ਪਹੁੰਚਦੇ ਹੋਏ ਹੈ। ਉਧਰ ਜਿਹੜਾ ਮਾਣ ਸਨਮਾਨ ਹਾਸਲ ਕਰਨ ਦੇ ਲਈ ਸਰਦਾਰ ਹਰਦੀਪ ਸਿੰਘ ਜੀ, ਮੈਂ ਬੇਨਤੀ ਕਰਦਾ ਵੀ ਆਪਣਾ ਮਾਣ ਸਨਮਾਨ ਹਾਸਲ ਕਰ ਲੈਣ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪ੍ਰਿਤਪਾਲ ਸਿੰਘ ਜੀ, ਇਹ ਮੇਰੇ ਵੀਰੋ ਮਾਣ ਸਨਮਾਨ ਦੇਣਗੇ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਦੀਪ ਸਿੰਘ ਜੀ, ਉਹਨਾਂ ਦਾ ਮਾਣ ਸਤਿਕਾਰ ਜਿਹੜਾ ਕੀਤਾ ਜਾ ਰਿਹਾ। ਤੋਂ ਅਗਲਾ ਸਨਮਾਨ ਜਸਵਿੰਦਰ ਖਾਨ ਜੀ, ਉਹ ਵੀ ਆਪਣਾ ਮਾਣ ਸਨਮਾਨ ਜਿਹੜਾ ਹਾਸਲ ਕਰ ਲੈਣਗੇ। ਬਹੁਤ ਬਹੁਤ ਸਤਿਕਾਰ ਹੈ, ਉਹਨਾਂ ਦਾ ਮਾਣ ਸਤਿਕਾਰ ਜਿਹੜਾ ਮੇਰੇ ਵੀਰੋ ਕੀਤਾ ਜਾ ਰਿਹਾ ਹੈ। ਧੰਨਵਾਦ ਜੀ। ਔਰ ਸਾਹਮਣੇ ਮੈਂ ਤੱਕਦਾ ਵੀ ਇਸ ਵੇਲੇ ਮੈਦਾਨ ਦੇ ਵਿੱਚ ਗੱਲਾਂ ਬਾਤਾਂ ਕਹਿੰਦੇ ਟਿਕਾਣੇ ਲੱਗੀਆਂ ਹੋਈਆਂ ਹੈ। ਸਰਵਿਸ ਤੇ ਗੁਰਫਤਿਹ ਮੇਰੇ ਵੀਰੋ ਫੇਰ ਤਿਆਰ ਬਰ ਤਿਆਰ ਹੈ। ਚੋਟੀ ਦਾ ਮੈਚ ਦੋਨੋਂ ਟੀਮਾਂ ਦਾ, ਇੱਧਰਲੇ ਪਾਸੇ ਦੇਖਾਂਗੇ ਵੀ ਪੁਆਇੰਟ ਜਿਹੜਾ ਖਿਡਾਰੀ ਨੇ ਆਪਣੀ ਟੀਮ ਦੇ ਲਈ ਜੋੜਿਆ ਹੈ। ਲੈ ਵੀ ਭਾਣੇ ਵਾਲੀਆ, ਇੱਕ ਵਾਰ ਪੁਆਇੰਟ ਦੱਸ ਦੇ ਨੌਜਵਾਨਾਂ ਕਿੰਨੇ ਕਿੰਨੇ ਹੈ। ਬਸ ਚੱਲੀਏ ਜੀ ਮੈਚ। ਸਾਊਂਡ ਵਾਲਾ ਭਰਾ ਬਾਈ ਦੇਖੇ ਦੂਸਰਾ ਮੈਚ। ਇਹ ਬੇਨਤੀ ਹੈ ਜੀ ਸਾਊਂਡ ਵਾਲੇ ਭਰਾ ਨੂੰ। ਸਾਹਮਣੇ ਇਸ ਵੇਲੇ ਕੀਰਤ।
ਬਾਲ ਖੇਡ ਮੈਦਾਨ ਦੇ ਵਿੱਚ ਆਊਟ ਵੱਜੀ ਆ ਤੇ ਪੁਆਇੰਟ ਆਇਆ ਹੈ। ਇਸ ਸਮੇਂ ਖੇਡ ਦੇ ਮੈਦਾਨ ਦੇ ਵਿੱਚ ਅਗਲੀ ਸਰਵਿਸ ਦੇ ਖਿਡਾਰੀ ਜਿਹੜਾ ਫੇਰ ਲਸੋਈ ਵਾਲਾ ਆਕਾਸ਼।
ਹਲੋ
ਪੁਆਇੰਟ ਦੱਸੀ ਜਰਾ ਕਿੰਨੇ ਇੱਕ ਵਾਰ।
10-7 ਨੇ। ਇੱਥੇ ਰੱਖ ਇਧਰੋਂ ਕੀਰਤ ਮੇਰੇ ਵੀਰੋ ਬਹੁਤ ਚੰਗੀਆਂ ਬਾਲਾਂ ਹਿੱਟ ਕਰ ਰਹੇ ਨੇ ਵੀ। ਸੌਣ ਵਾਲੇ ਵੀਰ ਆਵਾਜ਼ ਉੱਥੇ ਹੀ ਚੱਲਣ ਦੇ ਇੱਥੇ ਪਹਿਲਾਂ ਸੀਗੀ। ਬਹੁਤ ਬਹੁਤ ਧੰਨਵਾਦ ਆ ਮਨੀ ਡੀਜੇ ਸਾਊਂਡ, ਆਹ ਇਲਾਕੇ ਦੀ ਮੰਨੀ ਪਰਮੰਨੀ ਸਾਊਂਡ ਲੱਗੀ ਹੋਈ ਹੈ,
ਬਹੁਤ ਬਹੁਤ ਧੰਨਵਾਦ ਕਰਦੇ ਆ ਸਾਊਂਡ ਵਾਲੇ ਭਰਾ ਦਾ।
ਆਵਾਜ਼ ਅੱਛੀ।
ਇਧਰ ਦਦਹੇੜੇ ਪਿੰਡ ਦੀ ਕ੍ਰਿਕਟ ਦੀ ਟੀਮ ਆਈ ਆ ਲੈ ਵੀ ਭਾਣੇ ਵਾਲੀ ਆ, ਔਰ ਬੜੀ ਚੰਗੀ ਟੀਮ ਬਣਦੀ ਆ ਸਾਡੇ ਭਰਾਵਾਂ ਦੀ ਕ੍ਰਿਕਟ ਦੀ ਮੇਰੇ ਵੀਰੋ। ਉਹ ਵੀ ਭਰਾ ਸਾਡੇ ਬੈਠੇ ਆ, ਆਨੰਦ ਲੈਂਦੇ ਆ ਖੇਡ ਮੇਲੇ ਦਾ। ਸੋ ਧੰਨਵਾਦ ਕਰਦੇ ਆ ਸਾਰੇ ਦਦਹੇੜੇ ਵਾਲੇ ਯਾਰਾਂ ਦਾ। ਲਓ ਸਾਹਮਣੇ ਵੇਖਾਂਗੇ ਬਾਲ
ਆਏ ਹਾਏ, ਦੇਖ ਮਲਾਕਾ ਵੱਜਦੀਆਂ
ਦੇਖ ਭਾਣੇ ਵਾਲੀ ਆ, ਸਿਰਾ ਲੱਗ ਗਿਆ ਅੱਜ।
ਦਦਹੇੜਾ ਨਚਾਉਣਾ, ਹਰੇ ਇਹਨਾਂ ਨੇ ਨਚਾਉਣਾ ਬਾਬਾ ਵਾਲਿਆ। ਦੇਖੀ ਪੈਂਦੇ ਭੰਗੜੇ ਵਾਲਾ ਮੈਚ ਤੇ ਦਰਸ਼ਕ ਐਨ ਟਿਕੀ ਟਿਕੀ ਲਾ ਕੇ ਬਹਿ ਗਏ ਐ। ਐਨ ਮੇਰੇ ਵੀਰੋ ਮੈਚ ਇੰਟਰਸਟਡ ਬਣਿਆ ਹੋਇਆ ਹੈ। ਏ ਓਏ ਹੋਏ ਹੋਏ ਹੋਏ, ਸਾਹਮਣੇ ਦੇਖਦੇ ਵੀ ਪੁਆਇੰਟ ਜੁੜਿਆ ਹੈ ਮੇਰੇ ਵੀਰੋ ਬਾਬਰਪੁਰ ਦੇ ਖਾਤੇ। ਚੱਲਣ ਦੇ ਇੱਥੇ ਹੀ ਸੌਣ ਵਾਲੇ ਆ, ਆਪਾਂ ਹੀ ਥੋੜਾ ਘੱਟ ਜ਼ੋਰ ਲਾ ਕੇ ਬੋਲਾਂਗੇ, ਇੱਥੇ ਹੀ ਚੱਲਣ ਦੇ ਕੰਮ। 9-11।
ਜਗਮੀਤ ਅਰਸ਼ ਧੀਮਾਨ ਸਾਡਾ ਵੀਰ ਕੇਸ਼ਵ ਦੇ ਯਾਰ ਮਿੱਤਰ ਮੇਰੇ ਵੀਰੋ ਆਦੇ ਖੇਡ ਮੇਲੇ ਉੱਪਰ ਚੱਲ ਕੇ ਆਈ ਹੈ, ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਭਰਾਵਾਂ ਦਾ। ਤੇਜੀ ਨਿਰਮਾਣ ਔਰ ਨਾਲ ਇਕਬਾਲ ਬਿਸ਼ਲਾ ਸਾਡਾ ਭਰਾ ਏ, ਹੈਰੀ ਮਟੂਡਾ ਤੇ ਨਾਲ ਮੇਰੇ ਵੀਰੋ ਸਾਡਾ ਭਰਾ ਕਹਿੰਦੇ ਹਰਜੋਬਨ ਹੈ, ਔਰ ਨਾਲ ਸਾਡਾ ਭਰਾ ਏ ਕਹਿੰਦੇ ਸਹੇਲੀ ਸੰਧੂ ਮੇਰੇ ਵੀਰੋ ਲੱਕੀ ਹੁਣੀ ਭਰਾ ਸਾਡੇ ਚੱਲ ਕੇ ਆਏ ਨੇ, ਔਰ ਇਹਨਾਂ ਭਰਾਵਾਂ ਦਾ ਉਚੇਚੇ ਤੌਰ ਤੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਹੈ। ਇਹ ਭਰਾ ਸਾਡੇ ਕਹਿੰਦੇ ਯਾਰੀਆਂ ਪੁਗਾਉਣ ਦੇ ਲਈ ਆਪਦੇ ਖੇਡ ਮੇਲੇ ਦੇ ਉੱਪਰ ਲੈ ਵੀ ਪੁੱਜੇ ਹੋਏ ਹੈ। ਔਰ ਅਗਲੀ ਸਰਵਿਸ ਤੇ ਮੈਂ ਦੇਖਦਾ ਵੀ ਲਵੀ ਬਾਬਰਪੁਰ ਪਿੰਡ ਦਾ ਫਿਰ ਖਿਡਾਰੀ ਜਿਹੜਾ ਤਿਆਰ ਬਰ ਤਿਆਰ ਹੈ। ਦੂਜੇ ਪਾਸੇ ਮੇਰੇ ਵੀਰੋ ਮੌਕਾ ਬਣਿਆ ਇੱਥੇ
ਆਏ ਹਾਏ, ਉਹ ਬਈ ਨਵਾਂ ਸ਼ਹਿਰ ਦੀ ਖੇਡ ਚੰਗੀ ਲੱਗੀ, ਤਾੜੀ ਨਾ ਮਾਰ ਦੇ। ਟਿਕਾਣੇ ਹੀ ਲਾਉਂਦਾ ਇਹ ਗੱਲਾਂ। ਹਰ ਮੈਂ ਦੇਖਦਾ ਵੀ ਨੌਜਵਾਨ ਹਰ ਪੁਆਇੰਟ ਜੁੜਿਆ ਸੌਣ ਵਾਲਾ, ਫੇਰ ਬਕਸੇ ਬੰਦ ਹੋ ਗਈ ਮੇਰਾ ਵੀ ਸੌਣ।
ਉਹ ਵੀਰ ਕਹਿੰਦਾ ਵੀ 200 ਰੁਪਇਆ ਮਾਨ ਸਨਮਾਨ ਦੇ ਵਿੱਚ ਦਿੱਤਾ ਜਾਊਗਾ। ਦੋਨੋਂ ਟੀਮਾਂ ਦੇ ਵਿੱਚੋਂ ਜਿਹੜਾ ਮਰਜ਼ੀ ਖਿਡਾਰੀ ਟੱਪਾ ਪਾ ਕੇ ਜਾਲ 'ਚ ਪਾ ਲਵੇ, ਇਹ ਵੱਡੇ ਪਿਆਰਾਂ ਦੀ ਗੱਲ ਹੈ। ਸਾਹਮਣੇ ਮੈਂ ਦੇਖਦਾ ਵੀ ਜੱਗੀ ਚੱਕ ਗਿਆ ਬਾਲ, ਪਰ ਵਿਸਲ ਵੱਜੀ ਅਤੇ ਅੰਕ ਅਮਰਗੜ੍ਹ ਦੀ ਟੀਮ ਦੇ ਖਾਤੇ ਵਾਲੇ ਵੀ ਭਾਣੇ ਵਾਲੀਆ। ਇੱਕ ਵਾਰ ਪੁਆਇੰਟ ਦਰਸ਼ਕਾਂ ਦੇ ਨਾਲ ਸਾਂਝੇ ਕਰਾਂਗੇ ਆਪਾਂ।
14-11। ਲੈ ਵੀ ਪਵਨ, ਸਾਨੂੰ ਜ਼ੋਰ ਲਾ ਕੇ ਬੋਲਣ ਦੀ ਲੋੜ ਨਹੀਂ, ਹੁਣ ਆਵਾਜ਼ ਭਰਾਵਾਂ ਨੇ ਫੁੱਲ ਕਰ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ। ਵਾਹ ਬਾਈ, ਕੀਰਤ ਕਮਾਲ ਕਰ ਗਿਆ ਹੈ।
ਕੀਰਤ ਇਸ ਵੇਲੇ ਬਹੁਤ ਸੋਹਣਾ ਪੁਆਇੰਟ ਮੇਰੇ ਵੀਰੋ ਜੋੜਦਾ ਹੋਇਆ।
12-14।
12-14, ਦੋ ਅੰਕ ਮੇਰੇ ਵੀਰੋ ਹੁਣ ਦੇਖਾਂਗੇ ਲੱਗ ਗਿਆ ਉੱਪਰ। 12-14 ਮੇਰੇ ਵੀਰੋ ਪੁਆਇੰਟ ਨੇ। ਲਓ ਸਰਵਿਸ ਤੇ ਮੈਂ ਤੱਕਦਾ ਵੀ ਮੁੰਡਾ ਨੂਰ ਮਹਿਲ ਵਾਲਾ ਇਸ ਵੇਲੇ ਨੀਰ ਤਿਆਰ ਪਰ ਤਿਆਰ ਹੈ। ਦੂਜੇ ਪਾਸੇ ਕਹਿੰਦੇ ਮੌਕਾ ਬਣਿਆ ਤੇ ਬੱਲੇ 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 ਹੁਣ ਇੱਥੇ
ਟੋਕਾ ਛੋਟਾ ਵੱਧ ਖਾਣਾ ਹੈ। ਅੱਜ ਕਹਿੰਦਾ ਸੂਈ ਚੱਲ ਬਾਲਾਂ ਰਸੋਈ ਵਾਲਿਆ, ਉਹ ਕਹਿਣਾ ਵੀ ਜੇ ਅੱਜ ਸੱਦਿਆ ਦਈ ਚੱਲ ਬਾਲਾਂ ਮੇਰੀ ਨੂੰ ਚੱਲਦੇ ਮੈਚ ਦੇ ਵਿੱਚ ਵੱਡਾ ਧਾਨੀ ਕਰਵਾ ਰਹੇ ਹੈ। ਪਰ ਮੈਂ ਦੇਖਦਾ ਵੀ ਅਬੂ ਨੌਜਵਾਨ ਸਰਵਿਸ ਕਰਵਾਉਣ ਦੇ ਲਈ ਫੇਰ ਤਿਆਰ ਬਰ ਤਿਆਰ ਹੈ।
ਰਾਜੂ ਮਾਜਰਾ ਪਿੰਡ ਹੈ ਮੇਰੇ ਵੀਰੋ ਅੱਬੂ ਦਾ। ਦੂਜੇ ਪਾਸੇ ਫੈਸਲਾ, ਫੈਸਲਾ ਵੀ ਪੁਆਇੰਟ ਜਿਹੜਾ ਖਿਡਾਰੀ ਆਪਣੀ ਟੀਮ ਦੇ ਲਈ ਰਸੋਈ ਵਾਲਾ ਆਕਾਸ਼ ਮੇਰੇ ਵੀਰੋ ਜੋੜਦਾ ਹੋਇਆ ਹੈ। ਟਾਈਮ ਆਊਟ ਲੈ ਗਈ ਆ ਟੀਮ ਇਸ ਕੀਤੀ ਆ ਮੁੰਡਿਆਂ ਨੇ। ਇਧਰ ਕੱਪ ਵੀ ਆ ਗਿਆ ਨੇ ਵੀ ਆਕਾਸ਼ ਜਿਹੜੇ ਟੂਰਨਾਮੈਂਟ ਦੇ ਉੱਪਰ ਦਿੱਤੇ ਜਾਣੇ ਆ ਵੀ ਪਹਿਲਾ ਤੇ ਦੂਜਾ ਕੱਪ ਉਹ ਵੀ ਬਾਬਾ ਅਮਨ ਸਾਡਾ ਵੀਰ ਰੋਹਿਤ ਦਦਹੇੜਾ, ਇਹ ਸਾਰੇ ਭਰਾਵਾਂ ਦਾ ਉਚੇਚੇ ਤੌਰ ਤੇ ਬਹੁਤ ਬਹੁਤ ਧੰਨਵਾਦ ਹੈ। ਸਾਡੇ ਭਰਾ ਨੇ ਵਿਸ਼ਾਲ ਵਿਕਾਸ, ਇਹਨਾਂ ਭਰਾਵਾਂ ਦਾ ਵੀ ਅਸੀਂ ਬਹੁਤ ਬਹੁਤ ਸਤਿਕਾਰ ਕਰਦੇ ਹਾਂ। ਇਹ ਸਾਡੇ ਭਰਾ ਨੇ ਅੱਜ ਖੇਡ ਮੇਲੇ ਦਾ ਆਨੰਦ ਲੈ ਰਹੇ ਹੈ। ਲਓ ਸਾਹਮਣੇ ਹੁਣ ਮੈਂ ਤੱਕਣਾ ਵੀ ਮੁੰਡਾ ਅੱਬੂ ਰਾਜੂ ਮਾਜਰੇ ਵਾਲਾ ਨਵੇਂ ਸ਼ਹਿਰ ਜ਼ਿਲ੍ਹੇ ਦਾ ਖਿਡਾਰੀ ਹੈ।
ਹਾਏ ਹਾਏ,
ਫੇਰ ਮੁੜ ਗਈ।
ਓ ਰਾਹ ਬੰਦ ਕਰੀ ਜਾਂਦੇ ਆ। ਓ ਦਰਸ਼ਕੋ ਤਾੜੀ ਤਾਂ ਮਾਰ ਦੇ, ਓ ਲਲਕਾਰਾ ਮਾਰ ਦਿਓ, ਸਿਰੇ ਹੀ ਲੱਗ ਗਿਆ। ਦੇਖੋ ਵੱਜਦੀਆਂ ਬਲਾਕਾਂ ਠਾ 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 ਕਰਕੇ ਉਹ ਆ ਗਏ ਕਮਲਿਆ ਪ੍ਰੈਡੀ ਕੋਚ ਸਾਹਿਬ ਜੀ ਆਪ ਮੈਦਾਨ ਦੇ ਵਿੱਚ ਆਏ ਐ। ਕੋਚ ਸਾਹਿਬ ਜੀ ਆਪ ਹੋਇਆ ਮੂਹਰੇ। ਲਓ ਹੁਣ ਮੈਂ ਤੱਕਦੇ ਫੇਰ ਫੜ ਲਿਆ ਬਾਬਰਪੁਰੀਏ ਨੂੰ ਮੇਰੇ ਵੀਰੋ, ਹਨੇਰਾ ਜਿਹਾ ਕਰਤਾ ਬੰਦਿਆਂ ਨੇ, ਚੀਨ ਵਾਲੀ ਕੰਧ ਬਣਾਤੀ ਚੱਲਦੇ ਮੈਚ ਦੇ ਵਿੱਚ।
ਲੈ ਵੀ ਭਾਣੇ ਵਾਲੀਆ ਸਾਈਡ ਦੇਖ ਲਾ ਉਹਨਾਂ ਦੀ ਕਿਹੜੀ ਫਸੀ ਹੋਈ ਹੈ ਵੀ ਸਾਈਡ ਫਸੀ ਆ ਤੇ ਮੁੰਡੇ ਹੁਣ ਮੇਰੇ ਵੀਰੋ ਚੇਂਜ ਮਿਲੀ ਆ, ਹੁਣ ਚੇਂਜ ਮਿਲੀ ਹੈ।
ਆ ਗਈ ਜੀ
ਸਾਹਮਣੇ ਇਸ ਲਈ ਕਹਿੰਦੇ ਮੇਰੇ ਵੀਰੋ ਸਰਵਿਸ ਤੇ ਪ੍ਰੈਡੀ ਕੋਚ ਸਾਹਿਬ ਜੀ ਹੁਣ ਆਪ ਮੇਰੇ ਵੀਰੋ ਜਿਵੇਂ ਕਹਿੰਦੇ ਹੁੰਦੇ ਵੀ ਗਰਾਊਂਡ ਦੇ ਵਿੱਚ ਆਏ ਹੈ ਤੇ ਤਿਆਰ ਬਰ ਤਿਆਰ ਹੈ। ਬਹੁਤ ਸੋਹਣਾ ਮੈਚ ਦੋਨੋਂ ਟੀਮਾਂ ਦਾ ਖੇਡਿਆ ਜਾ ਰਿਹਾ ਹੈ। ਲੈ ਵੀ ਲਾਈਟਾਂ ਦੇ ਭਰਾ ਨੂੰ ਵੀ ਬੇਨਤੀ ਵੀ
ਜਿੱਦਾਂ ਦਾ ਮੈਚ ਆ, ਚਾਹੀਦੀ ਹੈ, ਪਰ ਰਸੋਈ ਵਾਲਿਆ ਕੀ ਕਰਤਾ ਕਾਸੇ ਕਿੱਧਰੋਂ ਪੀਆਰਟੀਸੀ ਰੋਡਵੇਜ਼ ਵਾਂਗੂ ਭਜਾਈ ਜਾਂਦਾ ਬਾਲ ਨੌਜਵਾਨਾਂ। ਮੈਂ ਦੇਖਦਾ ਵੀ ਗਲਤੀ ਕਰ ਦਿੱਤੀ ਹੈ, ਪਰ ਪੁਆਇੰਟ ਬਾਬਰਪੁਰ ਦੇ ਖਾਤੇ। ਕੀ ਪੁਆਇੰਟ ਹੋਏ ਜੀ ਚੱਲਦੇ ਮੈਚ ਦੇ? 14-19 ਏ ਬੱਲੇ, ਆਏ ਹਾਏ ਹਾਏ, ਹੱਲਾ ਬੱਲਾ ਵੀ ਕਰਾਵਾਂਗੇ, ਥੋੜਾ ਆਉਣ ਤੋਂ ਮੈਚ ਨੂੰ, ਫਿਰ ਬਾਕੀ ਸਵਾਲ ਵੀ ਹੋਊਗਾ। ਪਰ ਮੈਂ ਦੇਖਦਾ ਵੀ ਪੁਆਇੰਟ ਜੁੜਿਆ ਫਿਰ ਬਾਬਰਪੁਰ ਦੇ ਖਾਤੇ। ਟਾਈਮ ਆਊਟ
ਲੈਣੀਆਂ ਵਧਾਈਆਂ ਕਹਿਣ ਟੀਮਾਂ ਦੇ ਪਲੇਅਰ ਆਪਾਂ ਲਾਉਣੀ ਨਹੀਂ ਉਹ ਦੇਰ, ਜਿਹੜੇ ਜਿੱਤ ਵਾਲੇ ਝੰਡੇ ਆਪਾਂ ਗੱਡ ਮਿੱਤਰੋ, ਵੀ ਲੋਕੀ ਕੰਮ ਧੰਦਾ ਬੈਠੇ ਸਾਰਾ
ਛੱਡ ਮਿੱਤਰੋ, ਲੋਕੀ ਕੰਮ ਧੰਦਾ ਬੈਠੇ ਸਾਰਾ ਛੱਡ ਮਿੱਤਰੋ। ਓਵਰ ਆ ਗਈ ਬਾਲ ਬਿੱਲਾ, ਆਏ ਹਾਏ, ਆਹ ਤਰੀਕਾ ਵੱਖਰਾ ਹੈ ਮੁੰਡੇ ਦੇ ਕੋਲ, ਏਦਾਂ ਸਾਹਿਲ ਹੋਰੇ ਵਾਲਾ ਕਰਦਾ ਹੁੰਦਾ ਮੇਰੀ ਵੀ ਵੇਖ ਲਓ, ਦਿਖਾ ਰਿਹਾ ਖੇਡ। ਔਰ ਮੈਂ ਦੇਖਦਾ ਵੀ ਪੁਆਇੰਟ ਜੁੜਿਆ। ਚੱਲ ਵੀ ਮੁੰਡਿਆ ਆਕਾਸ਼ ਨੌਜਵਾਨਾਂ।
ਲਓ ਸਾਹਮਣੇ ਉਧਰ ਭਰਾ ਆਏ ਨੇ ਜੋਬਨ ਬਾਈ ਦੇ, ਰਾਜਨ ਚਹਿਲ ਭਰਾ ਏ ਸਾਡਾ, ਉਹਦੇ ਯਾਰ ਮਿੱਤਰ ਆਇਆ ਲੈ ਵੀ ਭਾਣੀ ਵਾਲੀ ਚੱਲ ਕੇ। ਉਹ ਜਲੰਧਰ ਵਾਲੇ ਭਰਾ ਕਹਿੰਦੇ ਵੀ ਦੋਵੇਂ ਟੀਮਾਂ ਦੇ ਵਿੱਚ ਜਿਹੜੀ ਟੀਮ ਜਿੱਤਦੀ ਆ 1000 ਰੁਪਇਆ ਦੇਵਾਂਗੇ। ਜਲੰਧਰ ਵਾਲੇ ਭਰਾ ਕਹਿੰਦੇ ਵੀ ਆ ਜਿਹੜੀ ਟੀਮ ਜਿੱਤ ਗਈ 1000।
1000 ਲਾ ਤਾਂ ਆਏ ਆ, ਹਲੇ ਤਾਂ ਆਏ ਆ, ਆਉਂਦੇ ਵੀ ਮੇਰੇ ਵੀਰ 1000 ਦੇ ਵੱਡੇ ਐਲਾਨ ਕਰਦੇ ਭਰਾਵਾਂ ਨੇ। ਲਓ ਸਾਹਮਣੇ ਕਿੱਧਰ ਨੂੰ ਛੱਡਤੀ।
ਚੱਲਦੇ ਮੈਚ ਦੇ ਪੁਆਇੰਟ ਆ ਮੇਰੇ ਵੀਰੋ 21-16। ਸਾਹਮਣੇ ਨਵੀਂ ਬਾਬਰਪੁਰ ਪਿੰਡ ਹੈ ਖਿਡਾਰੀ ਦਾ, ਇਸ ਲਈ ਅੰਕ ਮੇਰੇ ਵੀਰੋ ਜੋੜਦਾ ਹੋਇਆ ਆਪਣੀ ਟੀਮ ਦੇ ਲਈ।
ਲੋ 17 ਬਾਬਰਪੁਰ, 21 ਅਮਰਗੜ੍ਹ। ਵਾਹ ਸੋਹਣੇ, ਵਾਹ ਬਾਈ, ਉਹ ਬਿੱਲਿਆ ਸਹੀ ਬਾਲ ਆਈ ਸੀਗੀ ਉਹਨੇ, ਪਰ ਉਧਰੋਂ ਲਵਪ੍ਰੀਤ ਚੱਲ ਪਿਆ। ਜਦੋਂ ਇਹ ਚੱਲਦਾ ਮੇਰੇ ਰੰਜਨ ਵੱਡੇ ਵੱਡਿਆਂ ਦਾ ਕਰ ਦਿੰਦਾ ਹੈ। ਲਵਪ੍ਰੀਤ ਲਵੀ ਮੇਰੇ ਵੀਰੋ ਪੂਰਾ ਐਨ ਚੋਟੀ ਦੇ ਨਾਲ ਖੇਡ ਰਿਹਾ ਟੈਕਰ। 18-21।
18-21 ਤਿੰਨਾਂ ਦੀ ਰਹਿ ਗਈ ਮੇਰੇ ਵੀਰੋ। ਕੋਚ ਸਾਹਿਬ ਵੀ ਜਦੋਂ ਦੇ ਆਇਆ ਨਾ ਗਰਾਊਂਡ 'ਚ ਤੇ ਕਹਿੰਦੇ ਪਹਿਰਾ ਪਹਿਰਾ ਕਰਵਾਈ ਜਾਂਦੇ ਆ, ਪਰ ਦੋ ਉਹਨਾਂ ਦੇ ਪੱਟੀ ਤੇ ਲਾਤੀਆਂ। ਪਹਿਲਾਂ ਕੀਰਤ ਨੇ ਗਲਤੀ ਕੀਤੀ, ਲੈ ਵੀ ਜੱਗੀ ਆ ਸਮਝਾਰਾ ਰਾਹ 'ਚ ਹੀ ਸਿੱਟ ਲਈ ਆ, ਜਿਵੇਂ ਕਹਿੰਦੇ ਹੁੰਦੇ ਆ ਵੀ ਉਹਨੇ ਰਾਹ 'ਚ ਹੀ ਸਿੱਟ ਲਈ ਆ ਸਰਵਿਸ। ਇਧਰਲੇ ਪਾਸੇ ਮੈਂ ਦੇਖਦਾ ਮੌਕਾ ਫੇਰ
ਗਈ ਆਊਟ। ਸਾਹਮਣੇ ਮੈਂ ਦੇਖਦਾ ਵੀ ਆਊਟ ਵੱਜ ਗਈ ਹੈ।
ਮਨਦੀਪ ਮਾਟੀ ਇੱਧਰ ਭਰਾ ਸਾਡੇ ਆ ਵੀਰ ਸਾਡੇ ਕੋਲ ਖੜੇ ਗਰਾਊਂਡ ਦੇ ਵਿੱਚ ਆ ਕੇ ਸੰਪਰਕ ਬਣਾ ਲਓ, ਸਾਨੂੰ ਸੱਦੇ ਪੱਤਰ ਲਾ ਰਹੇ ਹੈ। ਮਨਦੀਪ ਮਾਟੀ ਭਰਾ ਜਿੱਥੇ ਵੀ ਆਵਾਜ਼ ਸੁਣਦੇ ਆ ਉਹ ਜ਼ਰੂਰ ਸੰਪਰਕ ਬਣਾ ਲੈਣਗੇ। ਪਰ ਮੈਂ ਦੇਖਦਾ ਵੀ ਬਾਬਰਪੁਰੀਆ ਬਾਲਾ ਚੈੱਕ ਆਊਟ ਕੱਢੀ ਜਾਂਦਾ ਮੇਰੇ ਪੰਜਾਬੀ ਵੀਰੋ ਚੱਲਦੇ ਮੈਚ ਦੇ ਵਿੱਚ।
ਤੇ ਬਾਲਾ ਚੈੱਕ ਆਊਟ ਕੱਢੀ ਜਾਂਦਾ ਮੇਰੇ ਵੀਰੋ, ਸਾਹਮਣੇ ਦੇਖਾਂਗੇ
ਬਲਵਿੰਦਰ ਭਰਾ ਦੇ ਨਾਲ ਸੰਪਰਕ ਬਣਾ ਲਵੇ, ਬਲਵਿੰਦਰ ਵੀਰ ਸਾਡਾ ਆਇਆ ਔਰ ਸੰਪਰਕ ਬਣਾ ਲਵੇ।
ਗੱਲਾਂ ਸਰੇ ਹੈ। ਉਧਰ ਜਲੰਧਰ ਵਾਲੇ ਭਰਾ ਕਹਿੰਦੇ ਵੀ 1000 ਰੁਪਿਆ ਜਿਹੜੀ ਟੀਮ ਚੱਲਦੇ ਮੈਚ ਦੇ ਵਿੱਚੋਂ ਜਿੱਤਦੀ ਹੈ ਉਹਨੂੰ ਦਿੱਤਾ ਜਾਊਗਾ। ਸੋ ਬਹੁਤ ਬਹੁਤ ਧੰਨਵਾਦ ਹੈ। 1000 ਰੁਪਏ ਦੇ ਮਾਣ ਸਤਿਕਾਰ ਹੋਣਗੇ ਕਿ ਜਿਹੜੀ ਟੀਮ ਚੱਲਦੇ ਮੈਚ ਦੇ ਵਿੱਚੋਂ ਜਿੱਤਦੀ ਹੈ। ਲਓ ਲਾਸਟ ਆ ਗਿਆ, ਲਾਸਟ ਪੁਆਇੰਟ ਆ ਗਿਆ ਹੈ। ਇਸ ਲਈ ਮੇਰੇ ਪੰਜਾਬੀ ਵੀਰੋ ਅਮਰਗੜ੍ਹ ਦੀ ਟੀਮ ਦਾ ਸਰਵਿਸ ਤੇ ਫਿਰ ਇਸ ਲਈ ਖਿਡਾਰੀ ਵਾਧਾ ਹੋਇਆ। ਦੂਜੇ ਪਾਸੇ ਪੰਕਜ ਮੇਰੇ ਵੀਰੋ ਜੋੜ ਗਿਆ ਪੁਆਇੰਟ ਆਪਣੀ ਟੀਮ ਲਈ। ਸਰਵਿਸ ਤੇ ਆ ਗਿਆ, ਕਹਿੰਦੇ ਖਿਡਾਰੀ ਤਿਆਰ ਬਰ ਤਿਆਰ ਹੈ। ਵੀ ਪੰਕਜ ਇੱਥੇ ਤੇਰੀ ਮਾਰ 3 ਤੋਂ 4 ਸਰਵਿਸਾਂ ਭਰ ਕੇ ਵੀ ਕਰਦੇ ਬਰਾਬਰ, ਕਹਿੰਦਾ ਕੋਚ ਸਾਹਿਬ ਵੀ ਕਰਦੇ ਬਰਾਬਰ। ਲਓ ਸਾਹਮਣੇ ਲੱਗਿਆ ਪਾਸ ਹੈ, ਦੂਜੇ ਪਾਸੇ ਬੱਲੇ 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 ਬੱਲੇ।
ਇੱਥੇ ਇੱਥੇ
ਇਹ
ਰੱਖੋ ਉਹ ਦਰਸ਼ਕੋ, ਹੱਲਾ ਗੁੱਲਾ ਮਚਾਵੇ, ਸਿਰੇ ਹੀ ਲੱਗ ਗਿਆ ਹੈ।
ਚੱਲਦਾ ਮੈਚ ਸਮਾਪਤ। ਚੱਲਦੇ ਮੈਚ ਦੇ ਵਿੱਚੋਂ ਬਾਈ ਟੀਮ ਅਮਰਗੜ੍ਹ ਦੀ ਜਿੱਤ ਗਈ। ਜੇ ਮੈਚ ਵਧੀਆ ਲੱਗਿਆ ਤਾੜੀ ਮਾਰੋ ਯਾਰ ਗੱਡ ਕੇ। ਅਮਰਗੜ੍ਹ ਦੀ ਟੀਮ ਚੱਲਦੇ ਮੈਚ ਦੇ ਵਿੱਚੋਂ ਜਿੱਤ ਗਈ ਹੈ। ਬਾਬਰਪੁਰ ਦੀ ਟੀਮ ਤੇ ਅਮਰਗੜ੍ਹ, ਇਹ ਬਹੁਤ ਸੋਹਣਾ ਮੈਚ ਮੇਰੇ ਵੀਰੋ ਖੇਡਿਆ ਗਿਆ ਦੋਨੋਂ ਟੀਮਾਂ ਦਾ। ਮੈਂ ਬੇਨਤੀ ਕਰਦਾ ਸਾਡੇ ਗੱਲ ਸਿੰਘ ਜੀ ਬਰਾੜ ਸਾਹਿਬ ਅਗਲਾ ਮੈਚ ਦੱਸਣਗੇ ਵੀ ਹੁਣ ਕਿਹੜੀਆਂ ਟੀਮਾਂ ਵਾ। ਉਧਰ ਸਾਡਾ ਭਰਾ ਇਹ ਕਹਿੰਦੇ ਮੇਰੇ ਵੀਰੋ ਅਰਸ਼ ਧੀਮਾਨ ਦੇ ਯਾਰ ਮਿੱਤਰ ਮੇਰੇ ਵੀਰੋ ਚੱਲ ਕੇ ਆਏ ਹੈ, ਅਮਨ ਸੋਹੀ, ਅਮਰਤ ਛੱਲਾ ਔਰ ਨਾਲ ਹਰਸੀਰਤ ਸੋਹੀ ਸਾਡਾ ਭਰਾ।